ਹੈਲੋ, ਸਤਿ ਸ਼੍ਰੀ ਅਕਾਲ ਮੇਰੇ YouTube family. ਅੱਜ ਆਪਾਂ ਗੱਲ ਕਰਦੇ ਹਾਂ ਧਨੂ ਅਤੇ ਮਕਰ ਰਾਸ਼ੀ ਬਾਰੇ ਦੋ ਹਜ਼ਾਰ ਛੱਬੀ ਮੂਲਾਂਕ ਦੇ ਅਕੋਰਡਿੰਗ ਕਿਵੇਂ ਰਹੇਗਾ। ਧਨੂ ਰਾਸ਼ੀ ਦੇ ਲਗਨ ਕੁੰਡਲੀ ਦੇ ਅਕੋਰਡਿੰਗ ਫੋਰਥ ਹਾਊਸ ਦੇ ਵਿੱਚ ਸ਼ਨੀ ਗੋਚਰ ਚੱਲ ਰਿਹਾ ਤੇ ਢਾਈ ਸਾਲ ਰਹੇਗਾ ਸ਼ਨੀ, ਤੇ ਤੁਹਾਡੇ ਤੇ ਸ਼ਨੀ ਦੀ ਢਈਆ ਚੱਲ ਰਹੀ ਹੈ, ਲੋਹੇ ਦੇ ਪਾਏ ਆ। ਧਨੂ ਰਾਸ਼ੀ ਵਾਲਿਆਂ ਨੂੰ ਇਕੱਲਾਪਣ ਮਹਿਸੂਸ ਹੋਏਗਾ, ਪਰ ਧਨੂ ਰਾਸ਼ੀ ਵਾਲੇ ਵਿਅਕਤੀ ਨਾ ਹਮੇਸ਼ਾ ਗਿਆਨ ਦੀਆਂ ਗੱਲਾਂ ਕਰਦੇ ਰਹਿੰਦੇ ਆ। ਇਹਨਾਂ ਨੂੰ ਗਿਆਨ ਬਹੁਤ ਹੁੰਦਾ, ਇਹ ਕਿਤੇ ਵੀ ਖੜ ਜਾਣ ਇਹਨਾਂ ਨੇ ਜ਼ਰੂਰ ਆਪਣੇ ਗਿਆਨ ਦੀ ਗੱਲ ਕਰਨੀ ਕਰਨੀ ਆ। ਤੁਹਾਨੂੰ ਘਬਰਾਹਟ ਵੀ ਆਏਗੀ, ਜੇਕਰ ਤੁਹਾਨੂੰ ਘਬਰਾਹਟ ਹੋਏਗੀ ਤਾਂ ਤੁਸੀਂ ਜ਼ਰੂਰ ਆਪਣੇ ਕੰਮ 'ਚ, ਆਪਣੇ ਜੌਬ 'ਚ ਅੱਗੇ ਜ਼ਰੂਰ ਵਧੋਗੇ, ਕਿਉਂਕਿ ਸ਼ਨੀ ਮਾਰਗੀ ਆ, ਤੁਹਾਨੂੰ ਸ਼ਨੀ ਤੋਂ ਕੁਛ ਰਾਹਤ ਮਿਲੇਗੀ, ਪਰ ਗੁਰੂ ਬੱਕਰੀ ਆ, ਇਸ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਰਹਿ ਸਕਦੀ ਆ। ਧਨੂ ਰਾਸ਼ੀ ਵਾਲੇ ਵਿਅਕਤੀ ਨਾ ਆਪਣੀ ਲਾਈਫ ਦੇ ਵਿੱਚ ਇੰਟਰਫੇਰੈਂਸ ਨਹੀਂ ਚਾਹੁੰਦੇ। ਕਈ ਵਾਰ ਇਹਨਾਂ ਦੇ ਲਾਈਫ ਪਾਰਟਨਰ ਲਾ ਲਓ, ਕੋਈ ਆਪਣਾ ਬ੍ਰਦਰ ਸਿਸਟਰ ਲਗਾ ਲਓ, ਫਰੈਂਡ ਸਰਕਲ ਲਗਾ ਲਓ, ਕੇਅਰ ਕਰਦਾ ਹੁੰਦਾ, ਪਰ ਇਹ ਨਹੀਂ ਚਾਹੁੰਦੇ ਵੀ ਇਹਨਾਂ ਦੀ ਲਾਈਫ ਦੇ ਵਿੱਚ ਕੋਈ ਇੰਟਰਫੇਰੈਂਸ ਕਰੇ। ਇਹ ਹਮੇਸ਼ਾ ਆਪਣੇ ਮਨ ਦੀ ਗੱਲ ਮਨ ਦੇ ਵਿੱਚ ਹੀ ਰੱਖਦੇ ਆ। ਇਹਨਾਂ ਨੇ ਕੋਈ ਵੀ ਕੰਮ ਕਰਨਾ, ਕੰਮ ਦਾ ਦਿਖਾਵਾ ਨਹੀਂ ਕਰਦੇ, ਨਾ ਹੀ ਕਹਿੰਦੇ, ਕੰਮ ਹਮੇਸ਼ਾ ਕਰਕੇ ਦਿਖਾਉਂਦੇ ਆ। ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖਣਾ, ਤੁਹਾਨੂੰ ਪੇਟ ਦੀ ਪ੍ਰੋਬਲਮ ਹੋ ਸਕਦੀ ਹੈ, ਫੈਟੀ ਲੀਵਰ, ਡਾਈਜੈਸ਼ਨ ਦੀ ਪ੍ਰੋਬਲਮ ਹੋ ਸਕਦੀ ਹੈ, ਹੇਅਰ ਫਾਲ ਹੋ ਸਕਦਾ, ਬੀਪੀ ਵਗੈਰਾ ਦਾ ਧਿਆਨ ਰੱਖਣਾ। ਇੱਕ ਤੁਸੀਂ ਡਿਪਰੈਸ਼ਨ ਤੋਂ ਬਚ ਕੇ ਰਹਿਣਾ। ਸ਼ਨੀ ਦਾ ਕਰੋਪ ਚੱਲ ਰਿਹਾ, ਥੋੜ੍ਹੀ ਕੋਈ ਦੁਰਘਟਨਾ ਹੋ ਸਕਦੀ ਹੈ, ਸ਼ਨੀ ਮਾਰ ਗਿਆ, ਥੋੜ੍ਹਾ ਜਿਹਾ ਰਾਹਤ ਵੀ ਮਿਲੇਗਾ। ਗੁਰੂ ਬੱਕਰੀ ਆ, ਬ੍ਰਹਸਪਤੀ ਨਾ ਮਾਰਚ ਤੋਂ ਬਾਅਦ ਸਹੀ ਰਹਿਣਗੇ। ਤੁਹਾਡੇ ਰੋਗ ਰਿਣ ਸ਼ਤਰੂ ਘਟਣਗੇ, ਇਹ ਨਹੀਂ ਕਿ ਤੁਸੀਂ ਠੀਕ ਹੀ ਨਹੀਂ ਹੋਵੋਗੇ, ਕਿਉਂਕਿ ਮਾਰਚ ਤੋਂ ਬਾਅਦ ਤੁਹਾਨੂੰ ਜ਼ਰੂਰ ਫਰਕ ਪਏਗਾ। ਸ਼ਨੀ ਤੁਹਾਡੇ ਥੋੜ੍ਹੇ ਥੋੜ੍ਹੇ ਕੰਮ ਨਾਲ ਲੇਟ ਕਰਦਾ, ਆਪਣੀ ਈਗੋ ਨੂੰ ਸਾਈਡ ਤੇ ਰੱਖ ਕੇ ਕੰਮ ਕਰੋ। ਲਵ ਰਿਲੇਸ਼ਨ ਤੁਹਾਡਾ ਠੀਕ ਰਹੇਗਾ। Rahu third house, Ketu ninth house, Shani fourth house, Brihaspati seventh house. ਜਦੋਂ ਸ਼ਨੀ ਫੋਰਥ ਹਾਊਸ ਹੁੰਦਾ ਤਾਂ ਵਿਅਕਤੀ ਨੂੰ ਆਪਦੇ ਜਨਮ ਸਥਾਨ ਤੋਂ ਦੂਰ ਲੈ ਕੇ ਜਾਂਦਾ। ਤੁਹਾਡਾ ਕੋਈ ਜੌਬ ਲੱਗ ਸਕਦੀ ਹੈ, ਘਰ ਤੋਂ ਦੂਰ ਰਹਿ ਕੇ ਪੈਸਾ ਕਮਾਉਣਾ ਸ਼ੁਰੂ ਕਰ ਦਿਓਗੇ, ਵਿਦੇਸ਼ ਯਾਤਰਾ ਵੀ ਹੋ ਸਕਦੀ ਹੈ। ਤੁਹਾਡੇ ਪੈਸੇ ਨੂੰ ਲੈ ਕੇ, ਕੈਰੀਅਰ ਨੂੰ ਲੈ ਕੇ ਜ਼ਰੂਰ ਚੇਂਜਸ ਆਉਣਗੀਆਂ। ਪਰਿਵਾਰ ਤੋਂ ਦੂਰ ਰਹਿ ਸਕਦੇ ਆ, ਨਵਾਂ ਕੰਮ ਬਣੇਗਾ। ਤੁਹਾਡੀ ਲਾਈਫ ਦੇ ਵਿੱਚ ਨਾ ਕੋਈ ਅਣਜਾਣੇ ਵਿਅਕਤੀ ਆ ਸਕਦੇ ਆ, ਤੁਸੀਂ ਉਹਨਾਂ ਨੂੰ ਜਾਣੇ ਅਣਜਾਣੇ ਦੇ ਵਿੱਚ ਪੈਸਾ ਉਧਾਰ ਨਹੀਂ ਦੇਣਾ, ਨਹੀਂ ਤਾਂ ਤੁਹਾਡਾ ਪੈਸਾ ਫਸ ਸਕਦਾ, ਘਰ ਦੇ ਵਿੱਚ ਕਲੇਸ਼ ਰਹਿ ਸਕਦਾ। ਇਸ ਲਈ ਤੁਸੀਂ ਸ਼ਨੀ ਦੇ ਜਿੰਨੇ ਵੀ ਦਾਨ ਪੁੰਨ ਪਾਠ ਪੂਜਾ ਕਰ ਸਕਦੇ ਹੋ ਜ਼ਰੂਰ ਕਰੋ। ਸ਼ਨੀ ਹਮੇਸ਼ਾ ਸੱਚ ਦਾ ਸਾਥ ਦਿੰਦਾ। ਹੋ ਸਕਦਾ ਸ਼ਨੀ ਤੁਹਾਨੂੰ ਇੱਕ ਝਟਕੇ ਵਿੱਚ ਹੀ ਉੱਪਰ ਲੈ ਜੇ।
ਧਨੂ ਰਾਸ਼ੀ ਵਾਲਿਆਂ ਨੂੰ ਵੈਸੇ ਵੀ ਸੱਚ ਪਸੰਦ ਹੁੰਦਾ, ਸੱਚੀਆਂ ਗੱਲਾਂ ਕਰਦੇ ਹੈਗੇ ਆ। ਤੁਸੀਂ ਆਪਣੀ ਲਾਈਫ ਦੇ ਵਿੱਚ ਅੱਗੇ ਵਧੋ, ਆਰਾਮ ਨਾਲ ਹੌਲੀ ਹੌਲੀ ਅੱਗੇ ਵਧੋ, ਹਮੇਸ਼ਾ ਸੱਚ ਦਾ ਸਾਥ ਦਿੰਦੇ ਰਹੋ। ਤੁਹਾਡੇ ਸਰਕਾਰੀ ਕੰਮ ਬਣਨਗੇ, ਕੌਨਫੀਡੈਂਸ ਵਧੇਗਾ। ਜੇਕਰ ਤੁਸੀਂ ਕੋਈ ਐਗਜ਼ਾਮ ਦੇਣਾ ਚਾਹੁੰਦੇ ਹੋ ਤਾਂ ਮਾਰਚ ਅਪ੍ਰੈਲ ਤੁਹਾਡੇ ਲਈ ਬਹੁਤ ਵਧੀਆ। ਤੁਹਾਡੇ ਲਈ ਸਾਵਣ ਦਾ ਮਹੀਨਾ ਨਹੀਂ ਵਧੀਆ, ਉਸ ਤੋਂ ਪਹਿਲਾਂ ਪਹਿਲਾਂ ਵਧੀਆ, ਮੀਨਜ਼ ਵੀ ਜੁਲਾਈ ਤੋਂ ਪਹਿਲਾਂ ਗੁੱਡ। ਨੇਮ ਫੇਮ ਬਹੁਤ ਵਧੀਆ ਰਹੇਗਾ, ਧਨ ਦੀ ਸਥਿਤੀ ਠੀਕ ਰਹੇਗੀ। ਕਈ ਵਾਰੀ ਨਾ ਨੇਮ ਫੇਮ ਜੇਕਰ ਵਧੀਆ ਹੋਵੇ ਤਾਂ ਆਦਮੀ ਨੂੰ ਗੁੱਸਾ ਵੀ ਆਉਣਾ ਸ਼ੁਰੂ ਹੋ ਜਾਂਦਾ, ਇਸ ਕਰਕੇ ਤੁਸੀਂ ਚਾਂਦੀ ਜ਼ਰੂਰ ਪਹਿਨ ਕੇ ਰੱਖਣੀ। ਤੁਹਾਡਾ ਕਰਜ਼ਾ ਉਤਰੇਗਾ, ਥੋੜਾ ਨਾ ਤੁਹਾਡਾ ਪੈਸਾ ਸਿਹਤ ਤੇ ਲੱਗ ਸਕਦਾ, ਆਪਣੀ ਸਿਹਤ ਦਾ ਖਿਆਲ ਰੱਖੋ। ਕਈ ਵਾਰੀ ਤੁਹਾਨੂੰ ਪੈਸਾ ਚੁਕਾਉਣ ਦੀ ਪ੍ਰੋਬਲਮ ਆ ਸਕਦੀ ਆ, ਟੈਨਸ਼ਨ ਰਹੇਗੀ, ਪਰੰਤੂ ਤੁਹਾਨੂੰ ਦੁਰਗਾ ਮਾਤਾ ਦਾ ਆਸ਼ੀਰਵਾਦ ਮਿਲਿਆ ਵੀ ਟਾਈਮ ਤੇ ਕੋਈ ਨਾ ਕੋਈ ਪਰਸਨ ਤੁਹਾਨੂੰ ਮਿਲ ਜਾਣਾ ਵੀ ਜੋ ਤੁਹਾਡੀ ਹੈਲਪ ਕਰ ਦੇਵੇਗਾ। ਇਸ ਕਰਕੇ ਤੁਸੀਂ ਦੁਰਗਾ ਚਾਲੀਸਾ ਦਾ ਪਾਠ ਕਰੋ, ਹਮੇਸ਼ਾ ਸੱਚ ਦਾ ਸਾਥ ਦਿਓ। ਮਾਰਚ ਅਪ੍ਰੈਲ ਦੇ ਵਿੱਚ ਜੋ ਲੱਗਣ ਵਾਲਾ ਗ੍ਰਹਿਣ ਆ ਤੁਹਾਡੇ ਲਈ ਵਧੀਆ ਰਹੇਗਾ। ਤੇ ਜੀਵਨ ਸਾਥੀ ਦੇ ਨਾਲ ਉਤਰਾਅ ਚੜ੍ਹਾਅ ਆ ਸਕਦੇ ਆ, ਲੜਾਈ ਝਗੜਾ ਹੋ ਸਕਦਾ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਕਬਾੜ ਪਿਆ, ਘਰ ਦੇ ਵਿੱਚ ਕਬਾੜ ਨਾ ਰੱਖੋ, ਜਾਂ ਤੁਹਾਡੇ ਘਰੇ ਕੋਈ ਪੁਰਾਣਾ ਵਹੀਕਲ ਆ ਜੋ ਤੁਸੀਂ ਬਹੁਤ ਸਾਲਾਂ ਤੋਂ ਵਰਤ ਨਹੀਂ ਰਹੇ, ਨਾ ਚਲਾ ਰਹੇ ਹੈਗੇ ਆ, ਤਾਂ ਤੁਸੀਂ ਉਹਨੂੰ ਸੇਲ ਕਰ ਦਿਓ। ਨਜ਼ਦੀਕੀ ਰਿਸ਼ਤਿਆਂ ਦੇ ਵਿੱਚ ਦੂਰੀਆਂ ਆ ਸਕਦੀਆਂ। ਜੇਕਰ ਤੁਸੀਂ ਆਪਣੇ ਗੁਰੂਆਂ ਦਾ ਆਸ਼ੀਰਵਾਦ ਲੈ ਕੇ ਕੰਮ ਸ਼ੁਰੂ ਕਰੋਗੇ ਨਾ, ਤੇ ਤੁਹਾਡਾ ਹਰ ਕੰਮ ਆਸਾਨ ਬਣ ਜਾਵੇਗਾ, ਤੁਹਾਡਾ ਘਰ ਬਣ ਸਕਦਾ, ਤੁਹਾਡਾ ਮਾਨ ਸਨਮਾਨ ਵਧੇਗਾ, ਤੁਹਾਡੀ ਸਟੱਡੀ ਕੰਪਲੀਟ ਹੋਵੇਗੀ। ਘਰ ਤੁਸੀਂ ਕਰ ਸਕਦੇ ਹੋ ਤੇ ਹਰ ਵੀਰਵਾਰ ਨੂੰ ਕੇਲੇ ਜਾਂ ਭੁੱਜੇ ਹੋਏ ਚਨੇ ਤੁਸੀਂ ਜ਼ਰੂਰ ਵੰਡੋ, ਕਿਸੇ ਨੂੰ ਵੀ ਵੰਡ ਦਿਓ। ਗੁਰਦੁਆਰੇ, ਮੰਦਰਾਂ, ਡੇਰਿਆਂ ਦੇ ਵਿੱਚ ਜਾ ਕੇ ਤੁਸੀਂ ਜੇਕਰ ਜੁੱਤਿਆਂ ਦੀ ਸੇਵਾ ਕਰ ਸਕੋ ਨਾ, ਜੁੱਤੇ ਪਾਲਿਸ਼ ਕਰਨੇ, ਜੁੱਤਿਆਂ ਦੀ ਸਾਫ਼ ਸਫਾਈ ਕਰਨੀ, ਤਾਂ ਜ਼ਰੂਰ ਕਰੋ ਅਤੇ ਸ਼ਨੀ ਦਾ ਦਾਨ ਕਰੋ। ਹੁਣ ਆਪਾਂ ਗੱਲ ਕਰਦੇ ਹਾਂ ਮਕਰ ਰਾਸ਼ੀ ਦੀ। ਮਕਰ ਰਾਸ਼ੀ ਸ਼ਨੀ ਦੀ ਰਾਸ਼ੀ, ਰਾਸ਼ੀ ਤੋਂ ਸ਼ਨੀ ਦੀ ਸਾਢ ਸਤੀ ਉਤਰ ਚੁੱਕੀ ਆ, ਪਰ ਫਿਰ ਵੀ ਨਾ ਮਕਰ ਰਾਸ਼ੀ ਵਾਲਿਆਂ ਦੀ ਕਿਸਮਤ ਬਹੁਤ ਖਰਾਬ ਆ। ਇਹਨਾਂ ਦੀ ਲਾਈਫ 'ਚ ਉਤਰਾਅ ਚੜ੍ਹਾਅ ਆਉਂਦੇ ਹੀ ਰਹਿੰਦੇ ਆ। ਵੈਸੇ ਨਾ ਗ੍ਰਹਿਾਂ ਦੀ ਸਥਿਤੀ ਡੇਟ ਆਫ ਬਰਥ ਤੇ ਡਿਪੈਂਡ ਕਰਦੀ ਆ। ਵੈਸੇ ਮਕਰ ਰਾਸ਼ੀ ਵਾਲਿਆਂ ਦੇ ਪੁਰਾਣੇ ਰਿਸ਼ਤੇ ਵਾਪਸ ਆ ਸਕਦੇ ਆ, ਪਰੰਤੂ ਮਕਰ ਰਾਸ਼ੀ ਵਾਲੇ ਇਹਨਾਂ ਨੂੰ ਸਵੀਕਾਰ ਨਹੀਂ ਕਰਨਗੇ। ਮਕਰ ਰਾਸ਼ੀ ਵਾਲੇ ਬਹੁਤ ਮਿਹਨਤੀ ਹੁੰਦੇ ਆ। ਮਕਰ ਰਾਸ਼ੀ ਵਾਲਿਆਂ ਦੀ ਲਾਈਫ ਦੇ ਵਿੱਚ ਪਿਛਲੇ ਅੱਠ ਨੌ ਸਾਲਾਂ ਤੋਂ ਬਹੁਤ ਕੁਝ ਚੱਲ ਰਿਹਾ ਸੀ, ਪਰ ਹੁਣ ਠੀਕ ਰਹੇਗਾ, ਤੁਹਾਡੀ ਸਿਹਤ ਵੀ ਠੀਕ ਹੋਏਗੀ। ਥੋੜੀ ਤੁਹਾਨੂੰ ਮਿਹਨਤ ਕਰਨੀ ਪੈ ਸਕਦੀ ਆ। ਕੇਤੂ ਦਾ ਏਟਥ ਹਾਊਸ ਦੇ ਵਿੱਚ ਆਉਣਾ ਤੁਹਾਨੂੰ ਥੋੜਾ ਅਧਿਆਤਮਿਕ ਬਣਾਏਗਾ, ਤੁਹਾਨੂੰ ਥੋੜਾ ਭਗਤੀ ਦੇ ਨਾਲ ਜੋੜ ਸਕਦਾ। ਵੈਸੇ ਦੋ ਹਜ਼ਾਰ ਬਾਈ ਤੋਂ ਬਹੁਤ ਹੀ ਤਣਾਅ ਦੇ ਵਿੱਚ ਰਹਿ ਚੁੱਕੇ ਹੋ। ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਮੰਗਲ ਉੱਚ ਰਾਸ਼ੀ ਚ ਆ ਰਹੇ ਆ। ਫੋਰਥ ਦ੍ਰਿਸ਼ਟੀ ਪਰਿਵਾਰ ਦਾ ਮਾਹੌਲ ਠੀਕ ਰਹੇਗਾ, ਤੁਹਾਨੂੰ ਵਾਹਨ ਸੁੱਖ ਮਿਲੇਗਾ, ਨਵਾਂ ਕੋਈ ਵਾਹਨ ਲੈ ਸਕਦੇ ਹੋ। ਠੀਕ ਆ। ਸਿਹਤ ਸੰਬੰਧੀ ਥੋੜੀ ਤੁਹਾਨੂੰ ਪ੍ਰੋਬਲਮ ਰਹੇਗੀ, ਬਾਹਰ ਦਾ ਖਾਣਾ ਨਾ ਖਾਓ, ਪੇਟ ਦੀ ਪ੍ਰੋਬਲਮ ਰਹਿ ਸਕਦੀ ਹੈ, ਛਾਤੀ ਦੀ ਪ੍ਰੋਬਲਮ ਹੋ ਸਕਦੀ ਹੈ। ਪੰਜਾਹ ਪਲੱਸ ਵਿਅਕਤੀ ਆ ਜਿਹੜੇ, ਉਹਨਾਂ ਨੇ ਆਪਣੀ ਬੋਨ ਡੈਂਸਿਟੀ ਦਾ ਧਿਆਨ ਰੱਖਣਾ, ਆਪਣੀਆਂ ਹੱਡੀਆਂ ਦਾ ਖਿਆਲ ਰੱਖਣਾ, ਇਹ ਨਾ ਹੋਵੇ ਕਿਤੇ ਡਿੱਗ ਜਾਣ, ਕੋਈ ਵਹੀਕਲ ਵੀ ਧਿਆਨ ਨਾਲ ਚਲਾਉਣਾ, ਕੋਈ ਐਕਸੀਡੈਂਟ ਹੋ ਸਕਦਾ। ਜੋ ਯੰਗ ਵਿਅਕਤੀ ਆ ਮਕਰ ਰਾਸ਼ੀ ਵਾਲੇ, ਉਹਨਾਂ ਨੇ ਆਪਣੀ ਇਮਿਊਨਿਟੀ ਸਟਰੋਂਗ ਕਰਨੀ, ਕੋਲੇਸਟ੍ਰੋਲ, ਬੀਪੀ ਦਾ ਧਿਆਨ ਰੱਖਣਾ, ਆਪਣੀ ਪੋਜ਼ਿਟਿਵ ਐਨਰਜੀ ਬਣਾ ਕੇ ਰੱਖੋ। ਲਗਨੇਸ਼ ਥਰਡ ਹਾਊਸ 'ਚ ਵਕਰੀ ਅਵਸਥਾ 'ਚ ਆ, ਵਧੀਆ ਹੈ। ਸਿਕਸਥ ਹਾਊਸ 'ਚ ਸੂਰਜ, ਬੁੱਧ, ਕੇਤੂ ਰਹਿ ਰਹੇ ਆ। ਮਕਰ ਰਾਸ਼ੀ ਵਾਲਿਆਂ ਨੇ ਪਿੱਛੇ ਬਹੁਤ ਕੁਝ ਵੇਖਿਆ, ਹੁਣ ਥੋੜਾ ਅੱਗੇ ਵਧੋ, ਲਾਪਰਵਾਹੀ ਨਾ ਵਰਤੋ, ਤੁਹਾਨੂੰ ਸਫਲਤਾ ਮਿਲੇਗੀ। ਨੌਕਰੀ ਵਪਾਰ ਲਈ ਵਧੀਆ ਹੈਗਾ, ਤੁਹਾਡੀ ਪ੍ਰਮੋਸ਼ਨ ਹੋ ਸਕਦੀ ਆ। ਪੈਸਾ ਇਮਾਨਦਾਰੀ ਦੇ ਨਾਲ ਵਰਤੋ। ਸ਼ਨੀ ਦੀ ਰਾਸ਼ੀ ਆ। ਮਕਰ ਵਾਲਿਆਂ ਨੇ ਨਾ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਅਪ ਡਾਊਨਸ ਵੇਖਿਆ, ਇਸ ਕਰਕੇ ਇਹਨਾਂ ਨੂੰ ਥੋੜੇ ਪੈਸੇ ਦਾ ਸਬਰ ਨਹੀਂ ਆਉਂਦਾ, ਤੁਹਾਨੂੰ ਮਿਹਨਤ ਕਰਨੀ ਪੈ ਸਕਦੀ ਆ। ਤੁਸੀਂ ਪਤੀ ਪਤਨੀ ਨਾਲ ਲੜਦੇ ਨਾ ਰਹੋ, ਆਪਣੀ ਮੈਰਿਡ ਲਾਈਫ ਦੇ ਵੱਲ ਧਿਆਨ ਦਿਓ, ਲੋਕ ਦਿਖਾਵਾ ਨਾ ਕਰੋ। ਡੀ ਮੈਰਿਡ ਲਾਈਫ ਦੇ ਵਿੱਚ ਵੀ ਅਪ ਡਾਊਨਸ ਆ ਸਕਦੇ। ਜਿਨ੍ਹਾਂ ਦੀ ਮੈਰਿਜ ਨਹੀਂ ਹੋਈ ਸੀਗੀ, ਉਹਨਾਂ ਦੀ ਮਾਰਚ ਤੱਕ ਮੈਰਿਜ ਹੋ ਸਕਦੀ। ਕੋਈ ਜ਼ਮੀਨ ਜਾਇਦਾਦ ਲੈ ਸਕਦੇ ਆ, ਕੋਈ ਪਲੋਟ ਲੈ ਸਕਦੇ ਆ, ਜਿਨ੍ਹਾਂ ਦਾ ਪਲੋਟ ਸੀ ਉਹ ਘਰ ਬਣਾ ਸਕਦੇ ਆ। ਜੋ ਮਕਰ ਰਾਸ਼ੀ ਵਾਲੇ ਵਿਅਕਤੀ ਹੁੰਦੇ ਆ ਨਾ, ਉਹਨਾਂ ਨੂੰ ਜੋ ਖੁਸ਼ੀਆਂ ਛੋਟੇ ਛੋਟੇ ਟੁਕੜਿਆਂ 'ਚ ਮਿਲਦੀਆਂ, ਕਿਸ਼ਤਾਂ 'ਚ ਹੀ ਖੁਸ਼ੀਆਂ ਮਿਲਦੀਆਂ ਇਹਨਾਂ ਨੂੰ। ਮਕਰ ਰਾਸ਼ੀ ਵਾਲੇ ਬਹੁਤ ਜਲਦੀ ਇਮੋਸ਼ਨਲ ਹੋ ਜਾਂਦੇ ਆ, ਛੋਟੀ ਛੋਟੀ ਗੱਲ ਦਿਲ ਤੇ ਨਾ ਲਗਾਓ, ਬਹੁਤ ਜਲਦੀ ਹਰਟ ਹੋ ਜਾਂਦੇ ਆ। ਤੁਹਾਡੇ ਕੋਈ ਪੁਰਾਣੇ ਦੋਸਤ ਸਾਥ ਦੇ ਸਕਦੇ ਆ। ਸ਼ਨੀ ਦੇਵ ਦਾ ਜਿੰਨਾ ਵੀ ਤੁਸੀਂ ਦਾਨ ਪੁੰਨ ਪਾਠ ਪੂਜਾ ਕਰਦੇ ਰਹੋਗੇ, ਬਹੁਤ ਵਧੀਆ ਤੁਹਾਡੇ ਲਈ। ਸ਼ਨੀ ਦੀ ਰਾਸ਼ੀ ਆ। ਕਹਿੰਦੇ ਆ ਸ਼ਨੀ ਮਹਾਰਾਜ ਜੀ ਨੂੰ ਨਾ ਆਪਣੀ ਮਾਤਾ ਜੀ ਨਾਲ ਬਹੁਤ ਪਿਆਰ ਸੀ, ਉਹ ਮਾਤਾ ਜੀ ਦੀ ਬਹੁਤ ਸੇਵਾ ਕਰਦੇ ਸੀ। ਇਸ ਕਰਕੇ ਤੁਸੀਂ ਆਪਣੀ ਮਾਤਾ ਜੀ ਦੀ ਸੇਵਾ ਕਰਦੇ ਰਹੋ, ਮਾਤਾ ਜੀ ਨਾਲ ਅੱਛੇ ਰਿਲੇਸ਼ਨ ਬਣਾ ਕੇ ਰੱਖੋ। ਸ਼ਨੀ ਦੇਵ ਤੁਹਾਨੂੰ ਹਮੇਸ਼ਾ ਆਸ਼ੀਰਵਾਦ ਦਿੰਦੇ ਰਹਿਣਗੇ, ਤੁਹਾਡੇ ਕੰਮ ਬਣਦੇ ਰਹਿਣਗੇ। ਵੱਡਿਆਂ ਦਾ ਆਦਰ ਕਰੋ, ਪਿਆਰ ਕਰੋ, ਸਤਿਕਾਰ ਕਰੋ। ਆਪਣੇ ਘਰ ਕਬਾੜ ਆ, ਜੋ ਫਾਲਤੂ ਚੀਜ਼ਾਂ ਪਈਆਂ ਸ਼ਨੀ ਦੀਆਂ, ਉਹ ਨਾ ਰੱਖੋ। ਜੋ ਆਪਾਂ ਚੀਜ਼ਾਂ ਵਰਤੀਆਂ ਨੇ ਉਹ ਘਰ ਰੱਖ ਕੇ ਕਰਨਾ ਕੀ ਹੈਗਾ, ਉਹਨਾਂ ਨੂੰ ਘਰ ਤੋਂ ਬਾਹਰ ਕੱਢੋ। ਜਿੰਨਾ ਵੀ ਹੋ ਸਕਦਾ ਜ਼ਰੂਰਤਮੰਦਾਂ ਨੂੰ ਭੋਜਨ ਜ਼ਰੂਰ ਕਰਾਓ, ਸਰ੍ਹੋਂ ਦੇ ਤੇਲ ਦਾ ਦਾਨ ਕਰੋ, ਮਹਾਦੇਵ ਦੀ ਪੂਜਾ ਕਰੋ। ਆਪਣੇ ਘਰ ਦੇ ਮੇਨ ਗੇਟ ਤੇ ਫਟਕੜੀ ਜ਼ਰੂਰ ਬੰਨ੍ਹ ਕੇ ਰੱਖੋ। ਇਹ ਸੀ ਧਨੂ ਅਤੇ ਮਕਰ ਰਾਸ਼ੀ ਦਾ ਰਾਸ਼ੀਫਲ। ਖੁਸ਼ ਰਹੋ, ਤੰਦਰੁਸਤ ਰਹੋ, ਮੇਰੇ ਨਾਲ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ। ਮੈਨੂੰ ਪਤਾ ਤੁਸੀਂ ਮੇਰਾ ਚੈਨਲ ਵੇਖਦੇ ਹੋ, ਪਲੀਜ਼ ਲਾਈਕ ਕਮੈਂਟ ਵੀ ਕਰ ਦਿਆ ਕਰੋ, ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।